ਸਾਹਿਬ ਕੋਲ ਮੈਂ ਜਾ ਕੇ ਆਇਆ ਪੱਚੀ ਤੀਹ ਦਿਨ ਹੋ ਗਏ, ਪੱਚੀ ਛੱਬੀ ਦਿਨ ਹੋਰ ਬਈ ਇਹ ਬੇਸਮੈਂਟ ਤੇ। ਮੈਂ ਇੱਥੇ ਹੀ ਆ, ਇੱਥੇ ਹੀ ਆ। ਸਤਿ ਸ਼੍ਰੀ ਅਕਾਲ ਸਰ ਜੀ।
ਇੰਨੀਆਂ ਕੁ ਮਾਣ ਤੇ ਆਦਰ ਤੇ ਆਸਾਂ ਤੇ ਉਮੀਦਾਂ ਤੇ ਸੁਪਨਿਆਂ ਭਰੀਆਂ ਤਾੜੀਆਂ ਹੋਣੀਆਂ ਚਾਹੀਦੀਆਂ। ਮਾਨਯੋਗ ਐਸਐਸਪੀ ਸਾਹਿਬ ਅੱਜ ਇੰਟਰਨੈਸ਼ਨਲ ਡਰੱਗ ਡੇ ਦੇ ਉੱਪਰ ਸਾਰੇ ਬਰਨਾਲੇ ਦੇ ਬਰਨਾਲੇ ਜ਼ਿਲ੍ਹੇ ਦੀਆਂ ਭੁਜਾਵਾਂ ਦੇ ਅੰਦਰ ਬਲ ਹੈ, ਤਾਕਤ ਹੈ, ਸ਼ਕਤੀ ਹੈ, ਚੁਣੌਤੀਆਂ ਨੂੰ ਲਲਕਾਰ ਕੇ ਪਰ ਦੇ ਵਿਚਾਰ ਪੇਸ਼ ਕੀਤੇ ਹੈ। ਉਹਨਾਂ ਨੇ ਆਪਣੀਆਂ ਚੌਤਰਿਆਂ ਤੇ, ਗਲੀਆਂ ਤੇ, ਚੁਗਾਠਾਂ ਤੇ, ਮੁਹੱਲੇ ਲਈ ਪ੍ਰੇਰਿਤ ਕਰੋਗੇ। ਤਾਂ ਅੱਜ ਛੱਬੀ ਜੂਨ ਨੂੰ ਇੰਟਰਨੈਸ਼ਨਲ ਡਰੱਗ ਡੇ ਦੇ ਉੱਪਰ ਵੀ ਜਿਹੜਾ ਸਾਰੇ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਖੇਡਾਂ ਤੇ ਤਗਮੇ ਤੇ ਵੱਡੇ ਮੰਚਾਂ ਤੱਕ ਲੈ ਕੇ ਜਾਣ ਦੇ ਲਈ ਪੁਸਤਕ ਸੱਭਿਆਚਾਰ ਨਾਲ ਪੰਜਾਬ ਦੇ ਵਿਰਸੇ ਦੇ ਅਮੀਰ ਵਿਰਾਸਤ ਦੇ ਵਾਰਸ ਬਣਾਉਣ ਦੇ ਲਈ ਅੱਜ ਤੁਹਾਡੀ ਦੋ ਮੋਢੇ ਇੱਥੇ ਤੁਸੀਂ ਵਾਈਐਸ ਸਕੂਲ ਦੇ ਆਪ ਜੀਆਂ ਦਾ, ਸਮੁੱਚੇ ਪੁਲਿਸ ਵਿਭਾਗ ਦਾ, ਮਾਨਯੋਗ ਸਿਵਲ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਮੁੱਚੀ ਹਾਜ਼ਰੀਨ ਵੱਲੋਂ। ਮੈਂ ਉਹ ਵੀ ਬਿਆਨ ਕੀਤਾ ਹੈ ਕਿ ਜੋ ਜ਼ਿੰਮੇਵਾਰ ਸਰਗਣਿਆਂ ਨੂੰ ਨੱਥ ਪਾਉਣ ਦੇ ਲਈ ਵੀ ਬਹੁਤ ਵਜ਼ਨਦਾਰ ਵਿਚਾਰਾਂ ਦਾ ਪੁਲਿਸ ਨਾਲ ਸਹਿਯੋਗ। ਬੇਨਤੀ ਕਰੂੰ ਮੰਚ ਤੋਂ ਸਾਡੇ ਸਤਿਕਾਰਯੋਗ ਪ੍ਰੈਸ ਕਲੱਬ ਹੰਡਿਆਇਆ ਦੇ ਬਰਨਾਲੇ ਦੇ ਅੰਦਰ ਬੜੀ ਚਰਚਿਤ ਹਸਤੀ ਨੇ, ਨਾਲ ਸਮੇਤ ਰੱਖ ਕੇ ਤੁਰਨ ਵਾਲੇ ਨੇ ਬੰਦਨ ਤੋੜ ਸਿੰਘ ਜੀ, ਉਹ ਮੰਚ ਤੇ ਆ ਕੇ ਅੱਜ ਦੇ ਆਪਣੇ ਮਾਣ।
ਹਰ ਵਾਰੀ ਇਹ ਪਹਿਲੀ ਵਾਰ ਨਹੀਂ ਹੈਗਾ ਕਿ ਸਾਡਾ ਰਾਬਤਾ ਆਪਸ ਦੇ ਵਿੱਚ ਹੋ ਰਿਹਾ ਹੈ। ਅਸੀਂ ਨਾਰਮਲੀ ਤੌਰ ਤੇ ਅਮੂਮਨ ਮਿਲਦੇ ਹੀ ਡਰੱਗ ਡੇ ਕਹਿ ਦਿੰਦੇ ਆ, ਵਰਲਡ ਡਰੱਗ ਡੇ ਕਹਿ ਦਿੰਦੇ ਆ ਜਾਂ ਫਿਰ International Day Against Drug Abuse and Illicit ਨਾਲ ਅਸੀਂ ਤੁਹਾਨੂੰ ਇੱਥੇ ਸੱਦਾ ਦਿੱਤਾ। ਬਰਨਾਲਾ ਪੁਲਿਸ, ਬਰਨਾਲਾ ਪ੍ਰਸ਼ਾਸਨ ਸਦੈਵ ਹੀ ਅਸੀਂ ਤੁਹਾਡਾ ਸਹਿਯੋਗ ਮੰਗਣ ਵਾਸਤੇ ਇੱਥੇ ਆਏ ਹਾਂ। ਪਟਿਆਲਾ ਰੇਂਜ ਵੱਲੋਂ ਚਾਰ ਜ਼ਿਲ੍ਹੇ ਹੈਗੇ ਇੱਥੇ।
ਬੁਲਾਰੇ ਬਣ ਕੇ ਜਾਓਗੇ ਸਮਾਜ ਦੇ ਵਿੱਚ, ਤੇ ਜਿਹੜੀ ਅੱਜ ਇਹ ਆਪਣੀ ਸਭ ਤੋਂ ਵੱਡੀ ਬੁਰਾਈ
ਵਾਸਤੇ ਕਿ ਪਬਲਿਕ ਦੇ ਸਹਿਯੋਗ ਤੋਂ ਬਿਨਾ ਇਹ ਜੋ ਬਿਮਾਰੀ ਹੈ, ਇਹ ਖਤਮ ਨਹੀਂ ਹੋਣੀ। ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਹੈ। ਕਰਦੇ ਆ ਜਿਹੜੇ ਵੀ ਪੈਡਲਰਸ ਹੈਗੇ, ਬੜੀ ਫਿਸ਼ਸ ਹੈ, ਡਰੱਗ ਸਮਗਲਰਸ ਹੈ, ਰੈਗੂਲਰ ਸਾਡੇ ਵੱਲੋਂ।
ਉਹਨਾਂ ਦੇ ਵਿੱਚੋਂ ਜੇ ਦੋ ਬੰਦੇ ਵੀ ਉਹਦੇ ਉੱਤੇ ਅਮਲ ਕਰ ਲੈਣਗੇ ਤਾਂ ਅਸੀਂ ਜਿਹੜਾ ਆਪਣਾ ਮਿਸ਼ਨ ਹੈ ਉਹਨੂੰ ਸਕਸੈਸਫੁਲ ਮੰਨਦੇ ਹਾਂ। ਸੋ ਅੱਜ ਦੇ ਜੋ ਇਸ ਸੈਮੀਨਾਰ ਉਹਦਾ ਆਪਾਂ ਜਿਹੜਾ ਹੈਗਾ ਨਿਪਟਾਰਾ ਰਲ ਮਿਲ ਕੇ ਕਰ ਸਕਾਂਗੇ। ਵੱਲੋਂ ਪੂਰੇ ਯਤਨ ਕਰਦੀ ਰਹਿੰਦੀ ਹੈ ਕਿ ਜਿਹੜੀ ਨਸ਼ਿਆਂ ਦੀ ਇਹ ਕੋਹੜ ਹੈ।
ਕਿ ਮੈਂ ਆਪਣੇ ਪਰਿਵਾਰ, ਪਿੰਡ, ਸ਼ਹਿਰ, ਸੂਬੇ ਅਤੇ ਦੇਸ਼ ਵਿੱਚੋਂ ਜੜ ਤੋਂ ਖਤਮ ਕਰਨ ਲਈ ਕੀਤੇ ਜਾ ਰਹੇ ਉਪਰਾਲਿਆਂ ਵਿੱਚ ਧੰਦੇ ਵਿੱਚ ਸ਼ਾਮਲ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਵਿੱਚ ਪੁਲਿਸ ਅਤੇ ਹੈਲੋ। ਹਾਂ, ਸਤਿਕਾਰਯੋਗ ਹਾਜ਼ਰੀਨ।
ਨਸ਼ੇੜੀਆਂ ਤੋਂ ਮੁਕਤ ਕਰ ਸਕਦੇ ਹਾਂ। ਇਸ ਤੋਂ ਬਾਅਦ ਕਿਸੇ ਵੀ ਪਿੰ- ਕਿਸੇ ਪਿੰਡ 'ਚ ਦਸ ਹੋ ਸਕਦੇ ਆ, ਕਿਸੇ 'ਚ ਪੰਜ ਹੋ ਸਕਦੇ ਆ, ਕਿਸੇ 'ਚ ਪੰਦਰਾਂ ਵੀ ਹੋ ਸਕਦੇ ਆ।
ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਸੀ ਨਸ਼ੇ ਦੇ ਖਿਲਾਫ ਤੇ ਅਸੀਂ ਕੰਮ ਵੀ ਕਰ ਰਹੇ ਹਾਂ। ਸਾਨੂੰ ਸੀਆਈਏ ਸਟਾਫ ਵੱਲੋਂ ਵੀ ਬਹੁਤ ਸਾਰਾ ਤੇ ਸਾਡੇ ਥਾਣੇ ਵੱਲੋਂ ਵੀ। ਪਰ ਉਦੋਂ ਜੀ ਜਿਹੜੇ ਸਿਗਨੇਚਰ ਦੇ ਕੈਪਸੂਲ ਸੀ, ਉਹ ਲੀਗਲ ਸੀ। ਉਦੋਂ ਅਸੀਂ ਰੌਲਾ ਪਾਇਆ ਸੀ ਵੀ ਜੇ।
ਸਾਲ ਪਹਿਲਾਂ ਮੈਂ ਬਹੁਤ ਜ਼ਿਆਦਾ ਨਸ਼ੇ ਕਰਦਾ ਸੀ। ਕਹਿਣ ਦਾ ਭਾਵ ਵੀ ਕੋਈ ਨਸ਼ਾ ਇਹੋ ਜਿਹਾ ਹੈ ਹੀ ਨਹੀਂ ਸੀ ਵੀ ਜਿਹੜਾ ਮੈਂ ਕੀਤਾ ਨਾ ਹੋਵੇ। ਬਹੁਤ ਜ਼ਿਆਦਾ। ਇੱਕ ਪਰਸੈਂਟ ਨਵੀਆਂ, ਇੱਕ ਡੇਲੀ ਇੱਕ ਕਿਤਾਬ ਦਾ ਇੱਕ ਪੰਨਾ ਪੜ੍ਹਨ ਦੀ ਆਦਤ ਪਾਉਂਗਾ, ਡੇਲੀ ਦਸ ਪੁਸ਼ਅਪ ਲਾਉਂਗਾ, ਡੇਲੀ ਮਤਲਬ ਕਿ ਵਧੀਆ ਖਾਣਾ ਖਾਊਂਗਾ ਤੇ।
ਜੀ, ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਤੇ ਬਰਨਾਲਾ ਪੁਲਿਸ ਤੇ ਬਰਨਾਲਾ ਐਡਮਿਨਿਸਟ੍ਰੇਸ਼ਨ ਵੱਲੋਂ, as per the direction of Honourable C M Punjab, D G P Punjab, ਅਸੀਂ ਇੱਥੇ ਇੱਕ ਪਬਲਿਕ ਐਂਡ ਪੁਲਿਸ ਐਡਮਿਨਿਸਟ੍ਰੇਸ਼ਨ the joint meeting ਕੀਤੀ ਸੀਗੀ। ਉਹਦੇ ਵਿੱਚ ਜੋ ਪਟਿਆਲਾ ਰੇਂਜ ਵੱਲੋਂ ਮਿਸ਼ਨ ਸਹਿਯੋਗ ਸ਼ੁਰੂਆਤ ਕੀਤੀ ਗਈ ਹੈ, ਉਹਦੇ ਤਹਿਤ ਹੀ ਉਪਰਾਲਾ ਹੈਗਾ। ਉਹਦੇ ਵਿੱਚ ਅਸੀਂ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਜਿੱਦਾਂ ਡਰੱਗ ਦਾ ਜਿਹੜਾ ਇਹ ਮੈਨੇਸ ਪੰਜਾਬ ਦੇ ਵਿੱਚ ਫੈਲਿਆ ਹੋਇਆ, ਇਹਦੇ ਵਿੱਚ ਸਪਲਾਈ ਤੇ ਡਿਮਾਂਡ ਦੋਨਾਂ ਤੇ ਵਰਕ ਕਰਨ ਦੀ ਲੋੜ ਹੈ। ਐਨਫੋਰਸਮੈਂਟ ਤੇ ਪ੍ਰੀਵੈਂਸ਼ਨ ਦੋਨਾਂ ਫਰੰਟਸ ਤੇ ਸਾਨੂੰ ਕੰਮ ਕਰਨ ਦੀ ਲੋੜ ਹੈ। ਉਹਦੇ ਵਿੱਚ ਪਬਲਿਕ ਦਾ ਸਪੋਰਟ ਹਰ ਪੱਖੋਂ ਪ੍ਰਸ਼ਾਸਨ ਤੇ ਪੁਲਿਸ ਨੂੰ ਮੁਹੱਈਆ ਕਰਾਇਆ ਜਾਏ, ਤਾਂ ਕਿ ਆਪਾਂ ਇਹ ਜੁਆਇੰਟਲੀ ਵਰਕ ਕਰਦੇ ਹੋਏ ਇਹਦੇ ਤੇ ਨੱਥ ਪਾਈਏ। ਜੀ, ਅਸੀਂ ਨਾ ਰੈਗੂਲਰ ਸਾਡੀ ਮੀਟਿੰਗਸ ਚੱਲਦੀ ਰਹਿੰਦੀ ਹੈ ਸਾਡੇ ਅਫਸਰਾਂ ਨਾਲ ਵੀ। ਐਨਕੋਰਡ ਦੀ ਮੀਟਿੰਗ ਐਵਰੀ ਮੰਥ ਸਾਡੇ ਪ੍ਰਸ਼ਾਸਨ ਨਾਲ ਵੀ ਹੁੰਦੀ ਹੈ। ਉਹਦੇ ਵਿੱਚ ਹੈਲਥ ਡਿਪਾਰਟਮੈਂਟ ਤੋਂ ਸਪੋਰਟਸ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟਸ ਦੇ ਅਫਸਰ ਹੁੰਦੇ ਆ। ਉਹਦੇ ਨਾਲ ਵੀ ਅਸੀਂ ਇਹ ਡੈਲੀਬਰੇਟ ਕਰਦੇ ਹਾਂ ਵੀ ਗਰਾਊਂਡ ਤੇ ਕੀ ਪ੍ਰੋਬਲਮਸ ਆ ਰਹੀਆਂ।
ਤਾਂ ਉਹਨਾਂ ਤੇ ਡੈਲੀਬਰੇਟ ਕਰਦੇ ਹੋਏ ਉਹਦੇ ਸੋਲੂਸ਼ਨਸ ਵੀ ਕੱਢੇ ਜਾਂਦੇ ਹੈ। ਜਿੱਦਾਂ ਅੱਜ ਵੀ ਕਿਸੇ ਨੇ ਪ੍ਰੋਬਲਮ ਦੱਸੀ ਹੈ, ਉਹਦੇ ਤੇ ਵੀ ਅਸੀਂ ਡੈਲੀਬਰੇਟ ਕਰਕੇ ਸੋਲੂਸ਼ਨਸ ਲੱਭਾਂਗੇ ਤੇ ਗਰਾਊਂਡ ਤੇ ਇੰਪੈਕਟ ਲੈ ਕੇ ਆਵਾਂਗੇ। ਉਹਦੇ ਨਾਲ ਨਾਲ ਬਰਨਾਲਾ ਪੁਲਿਸ ਦੀ ਮੁਹਿੰਮ ਅਵੇਅਰਨੈਸ ਦੀ ਰੈਗੂਲਰ ਜਾਰੀ ਹੈ। ਅਸੀਂ ਡੇਲੀ ਥਾਣੇ ਦੇ ਵਿੱਚੋਂ, ਜੀਓਜ਼ ਲੈਵਲ ਤੇ, ਸਾਡੇ ਲੈਵਲ ਤੇ, ਪਿੰਡਾਂ ਦੇ ਵਿੱਚ ਜਾ ਕੇ, ਸਕੂਲਸ ਕਾਲਜਿਸ ਦੇ ਵਿੱਚ ਜਾ ਕੇ ਡਰੱਗਸ ਦੇ ਸੰਬੰਧ ਦੇ ਵਿੱਚ ਇਸ ਮੈਨੇਸ ਦੇ ਅਗੇਂਸਟ ਅਵੇਅਰਨੈਸ ਡਰਾਈਵ ਸਾਡੀ ਰੈਗੂਲਰ ਚੱਲ ਰਹੀ ਹੈ। ਉਹਦਾ ਕਾਫੀ ਅੱਛਾ ਫੀਡਬੈਕ ਵੀ ਮਿਲ ਰਿਹਾ ਸਾਨੂੰ ਤੇ ਕਾਫੀ ਇਨਫੋਰਮੇਸ਼ਨ ਵੀ ਆ ਰਹੀ ਹੈ, ਜਿਹਦੇ ਤੇ ਤਹਿਤ ਅਸੀਂ ਕੰਮ ਕਰਦੇ ਹੋਏ ਐਫ I Rs we launch ਕਰ ਰਹੇ ਹਾਂ, ਅਰੈਸਟਸ ਵੀ ਹੋ ਰਹੀ ਹੈ, ਰਿਕਵਰੀਜ਼ ਵੀ ਹੋ ਰਹੀ ਹੈ ਐਂਡ ਜਿਹੜੇ ਐਡਿਕਟਸ ਹੈਗੇ ਉਹਨਾਂ ਨੂੰ ਵੀ ਭਰਤੀ ਕਰਾ ਕੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਇਸ ਕੋਹੜ ਦੇ ਵਿੱਚੋਂ ਕੱਢਣ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ। ਉਹਦੇ ਨਾਲ ਨਾਲ ਬਰਨਾਲਾ ਪੁਲਿਸ ਸਪੋਰਟਸ ਐਕਟੀਵਿਟੀ ਨੂੰ ਪ੍ਰਸ਼ਾਸਨ ਵੱਲੋਂ ਵੀ ਬੜਾਵਾ ਦਿੱਤਾ ਜਾ ਰਿਹਾ। ਪਿੱਛੇ ਸੀ ਵੀ ਅਸੀਂ walkathon, cyclothon, marathon, then tournaments of basketball, kabaddi tournament ਕਰਾਏ ਹੈ। ਅਭੀ ਉਨੱਤੀ ਤਰੀਕ ਨੂੰ ਫੇਰ ਸੈਟਰਡੇ ਨੂੰ ਅਸੀਂ ਰੱਖਿਆ ਹੋਇਆ ਸਪੋਰਟਸ ਐਥਲੈਟਿਕ ਮੀਟ ਰੱਖੀ ਹੈ, ਜਿਹਦੇ ਵਿੱਚ ਨੀਅਰ ਅਬਾਊਟ ਨੌ ਤੋਂ ਦਸ ਅਸੀਂ ਇਵੈਂਟਸ ਕਰਾਵਾਂਗੇ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਪਬਲਿਕ ਨੂੰ ਕਿ ਪੁਲਿਸ ਤੇ ਪ੍ਰਸ਼ਾਸਨ ਦਾ ਸਾਥ ਦੇਣ ਤੇ ਯੰਗਸਟਰਸ ਜਿਹੜੀ ਵੀ ਹੈਗੀ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਪੋਜ਼ਿਟਿਵਲੀ ਸਪੋਰਟਸ ਵੱਲ ਤੇ ਫਿਟ ਔਰ ਇੱਕ ਤੰਦਰੁਸਤ ਪੰਜਾਬ ਬਣਾਈਏ।
ਹਾਂਜੀ, ਮੈਂ ਚਰਨਜੀਤ ਕੌਰ, ਜ਼ਿਲ੍ਹਾ ਮੀਤ ਪ੍ਰਧਾਨ ਬਰਨਾਲਾ। ਸਾਡੀ ਮਾਨ ਸਰਕਾਰ ਵੱਲੋਂ ਬਹੁਤ ਹੀ ਨੇਕ ਉਪਰਾਲਾ ਕੀਤਾ ਗਿਆ। ਪ੍ਰਸ਼ਾਸਨ ਦਾ ਵੀ ਸਾਨੂੰ ਪੂਰਾ ਸਹਿਯੋਗ ਹੈ। ਜੇ ਇਸੇ ਤਰ੍ਹਾਂ ਸਹਿਯੋਗ ਹੁੰਦਾ ਰਿਹਾ ਤਾਂ ਸਾਡੀ ਆ ਅਸੀਂ ਆਪਣੀ ਆਪ ਦੀ ਪਾਰਟੀ ਦੇ ਵਿੱਚੋਂ ਵੀ ਪੰਜ ਪੰਜ ਮੈਂਬਰੀ ਕਮੇਟੀ ਬਣਾ ਕੇ ਹਰ ਇੱਕ ਪਿੰਡ ਦੇ ਵਿੱਚ ਗਠਿਤ ਕੀਤੀ ਹੈ। ਅਸੀਂ ਵੀ ਜੇ ਉਹ ਨਸ਼ੇ ਦੀ ਜ਼ਿਆਦਾ ਭਰਮਾਰ ਹੋਈ ਪਈ ਹੈ, ਇਹਨੂੰ ਠੱਲ੍ਹ ਪਾਉਣਾ ਚਾਹੁੰਦੇ ਹਾਂ। ਮਾਨ ਸਰਕਾਰ ਤੇ ਇਕੱਲਾ ਪ੍ਰਸ਼ਾਸਨ ਕੁਛ ਨਹੀਂ ਕਰੂਗਾ। ਮੇਰੀ ਵੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਨਾਲ ਲੱਗ ਕੇ ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦਈਏ ਤੇ ਇਸ ਨਸ਼ੇ ਨੂੰ ਆਪਾਂ ਠੱਲ੍ਹ ਪਾ ਸਕੀਏ, ਜੋ ਕਿ ਅੱਗ ਘਰ ਘਰ ਲੱਗੀ ਹੋਈ ਹੈ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਆਪਣੇ ਘਰਾਂ ਦੇ ਵਿੱਚ ਵੀ ਆ ਹੀ ਜਾਣੀ ਹੈ ਇਹਨੇ, ਜੇਕਰ ਇਸ ਨੂੰ ਆਪਾਂ ਨੇ ਨੱਥ ਨਾ ਪਾਈ। ਤੇ ਸਾਰਿਆਂ ਨੂੰ ਮੈਂ ਪੁਰਜ਼ੋਰ ਅਪੀਲ ਕਰਦੀ ਹਾਂ, ਸਾਰੇ ਸਾਥ ਦਿਓ ਲੱਗ ਕੇ। ਤੇ ਮੈਂ ਤਾਂ ਆਪਣੇ ਵੱਲੋਂ ਜੋ ਹੈ ਕੀਤਾ, ਨਾਲ ਸਾਡੇ ਮੇਰੇ ਆਮ ਆਦਮੀ ਪਾਰਟੀ ਦੇ ਪੰਜ ਪੰਜ ਮੈਂਬਰਾਂ ਦੀ ਹਰ ਇੱਕ ਪਿੰਡ ਦੇ ਵਿੱਚ ਕਮੇਟੀ ਗਠਿਤ ਕਰ ਦਿੱਤੀ ਹੈ। ਉਹਨਾਂ ਦਾ ਜੋ ਰਾਜ ਹੋਊਗਾ ਉਹ ਬਿਲਕੁਲ ਰਾਜ ਹੀ ਰਹੂਗਾ, ਉਹ ਦੱਸਣਗੇ। ਅਸੀਂ ਅੱਗੇ ਪ੍ਰਸ਼ਾਸਨ ਦੇ ਵਿੱਚ ਜਾ ਕੇ ਮੇਨ ਬੰਦੇ ਨੂੰ ਹੀ ਇਹ ਗੱਲ ਦੱਸੀ ਜਾਊਗੀ, ਕਿਸੇ ਦਾ ਨਾਮ ਨਹੀਂ ਆਊਗਾ। ਇਸ ਦੇ ਵਿੱਚ ਵੱਧ ਚੜ੍ਹ ਕੇ ਸਾਰੇ ਹਿੱਸਾ ਲਓ ਤੇ ਸਾਥ ਦਈਏ। ਜੋ ਸਾਡਾ ਪੰਜਾਬ ਹੈ ਉਹਨੂੰ ਫਿਰ ਤੋਂ ਅਸੀਂ ਰੰਗਲਾ ਪੰਜਾਬ, ਮੁੜ ਸੋਨੇ ਦੀ ਚਿੜੀ ਦੇਖਣਾ ਚਾਹੁੰਦੇ ਹਾਂ। ਤੇ ਜੋ ਉਹਨੂੰ ਨਾਮ ਦਿੱਤਾ ਗਿਆ ਨਸ਼ੇੜੀ ਰਾਜ, ਇਹਦੇ ਆਪਾਂ ਇਸ ਨੂੰ ਹਟਾਈਏ। ਹਟਾ ਕੇ ਅਸੀਂ ਪੰਜਾਬ ਸਰਕਾਰ ਦਾ, ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਨੇਕ ਉਪਰਾਲਾ ਕੀਤਾ। ਸਾਨੂੰ ਵੀ ਵਿੱਚ ਸਹਿਯੋਗ ਦੇਣਾ ਚਾਹੀਦਾ। ਅਸੀਂ ਜ਼ਰੂਰ ਇਸ ਚੀਜ਼ 'ਤੇ ਪੂਰਾ ਲੱਗੇ ਹੋਏ ਹਾਂ, ਅਸੀਂ ਵੀ ਨਾਲ ਲੱਗੇ ਹੋਏ ਹਾਂ, ਸਰਕਾਰ ਦੇ ਨਾਲ ਖੜ੍ਹੇ ਹਾਂ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ। ਸਾਰਿਆਂ ਨੂੰ ਫਿਰ ਫਿਰ ਇਹੀ ਬੇਨਤੀ ਹੈ ਕਿ ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ।
ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਸ਼ਿਆਂ ਪ੍ਰਤੀ ਮੁਹਿੰਮ ਵਿੱਢੀ ਆ, ਪੂਰੇ ਪੰਜਾਬ 'ਚੋਂ ਨਸ਼ਾ ਕਰ ਬੰਦ ਕਰਨ ਦਾ ਤੇ ਪ੍ਰਣ ਲਿਆ ਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਅਸੀਂ ਪ੍ਰਸ਼ਾਸਨ ਦਾ, ਜਿਹੜੇ ਪੂਰੇ ਪੱਬਾਂ ਭਾਰ ਹੋ ਕੇ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਸਰਕਾਰ ਦੇ ਹੁਕਮਾਂ ਤਹਿਤ ਚੱਲੇ ਆ। ਅਸੀਂ ਪਿੰਡਾਂ ਚੋਂ ਪੰਚਾਇਤਾਂ, ਨੌਜਵਾਨ, ਅਸੀਂ ਪ੍ਰਸ਼ਾਸਨ ਦੀ ਪੂਰੀ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਮਦਦ ਕਰਾਂਗੇ। ਪਰ ਇਹ ਨਸ਼ੇ ਨਾਲ ਨਹੀਂ ਮਰ ਰਹੇ, ਕੁਛ ਨਸ਼ੇ ਨਾਲ ਮਰ ਰਹੇ ਆ, ਇੱਕ ਹੋਰ ਵੀ ਭਿਆਨਕ ਬਿਮਾਰੀ ਚੱਲ ਰਹੀ ਆ। ਅੱਜ ਕੱਲ੍ਹ ਨੌਜਵਾਨ ਖੰਜਰਾਂ ਦੇ ਵਿੱਚ ਟੀਕੇ ਲਾਉਂਦੇ ਆ, ਜਿੱਥੇ ਤਿੰਨ ਤਿੰਨ ਚਾਰ ਚਾਰ ਇਕੱਠੇ ਹੋ ਕੇ ਬਹਿੰਦੇ ਆ, ਤਾਂ ਉਹ ਇੱਕ ਸਰਿੰਜ ਨਾਲ ਲਾਉਂਦੇ ਆ। ਜੇ ਇੱਕ ਨੂੰ ਏਡਜ਼ ਆ ਤਾਂ ਉਹ ਪੰਜ ਨੂੰ ਏਡਜ਼ ਹੁੰਦੀ ਆ, ਜਦੋਂ ਖੂਨ ਗਾਹਾਂ ਦੀ ਗਾਹਾਂ ਟੱਚ ਹੁੰਦਾ। ਏਡਜ਼ ਆ ਜਿਹੜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਹਿਲਾਂ ਨਾਲੋਂ ਦੁੱਗਣੀ ਵੱਧ ਚੱਲੀ ਆ ਜੀ। ਅਤੇ ਭਗਵੰਤ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸੀ ਐਮ ਸਾਹਿਬ ਦਾ, ਕਿ ਨਸ਼ਿਆਂ ਤੋਂ ਵੀ ਬਚ ਜਾਣਗੇ ਅਤੇ ਲੋਕ ਏਡਜ਼ ਦੀ ਇੰਨੀ ਭਿਆਨਕ ਬਿਮਾਰੀ ਖਾਤਰ ਚੱਲ ਰਹੀ ਆ ਅਤੇ ਏਡਜ਼ ਤੋਂ ਵੀ ਸਾਡੀ ਨੌਜਵਾਨ ਬਚ ਪੀੜ੍ਹੀ ਬਚ ਜੂਗੀ। ਸਾਨੂੰ ਇਕਜੁੱਟ ਹੋਣ ਦੀ ਲੋੜ ਆ ਜੀ। ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਅਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਜੇ ਨਸ਼ਾ ਮੁਕਤ ਕਰਨਾ ਤਾਂ ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਹੰਭਲਾ ਮਾਰੀਏ, ਪਿੰਡਾਂ ਦੇ ਵਿੱਚੋਂ ਨਸ਼ੇ ਨੂੰ ਖਤਮ ਕਰੀਏ, ਪ੍ਰਸ਼ਾਸਨ ਦਾ ਸਾਥ ਦਈਏ।